Punjab Today ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। punjab ਦੇ ਇੱਕ ਸ਼ੁਭ ਚਿੰਤਕ ਵੱਲੋਂ punjab ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਗਈ। ਇਹ ਚਿੱਠੀ ਦਿਲਚਸਪ ਵੀ ਹੈ ਤੇ ਬੜੀ ਵਿਅੰਗਮਈ ਵੀ, ਕਿਉਂਕਿ ਇਸ ਵਿੱਚ punjab ਦੇ ਦੁਖਦਾਇਕ ਹਾਲਾਤਾਂ ਨੂੰ ਬਿਆਨ ਵੀ ਕੀਤਾ ਗਿਆ ਹੈ ਤੇ ਹਰੇਕ ਵਰਗ ਦੀ ਇਹ ਨੁਮਾਇੰਦਗੀ ਕਰਦੀ ਹੈ ਚਿੱਠੀ। ਜ਼ਿਕਰਯੋਗ ਹੈ ਕਿ punjab Vidhan Sabha ਦਾ ਜੋ ਸੈਸ਼ਨ ਚੱਲਿਆ, ਉਸ ਵਿੱਚ ਬਹੁਤ ਸਾਰੇ ਪ੍ਰਸਤਾਵ ਪੇਸ਼ ਕੀਤੇ ਗਏ, ਪਰ ਇੱਕ ਖਾਸ ਪ੍ਰਸਤਾਵ ਜਿਸ ਵਿੱਚ MLAs ਦੀਆਂ ਤਨਖਾਹਾਂ ਵਧਾਉਣ ਦਾ ਪ੍ਰਸਤਾਵ ਸੀ, ਇਸ ਸਬੰਧ ਵਿੱਚ ਹੀ ਹੈ ਇਹ ਚਿੱਠੀ। ਜਿਸ ਸ਼ਖਸ ਨੇ ਇਹ ਚਿੱਠੀ ਲਿਖੀ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਚਿੱਠੀ ਦੇ ਉੱਤੇ। ਸੇਵਾ ਵਿਖੇ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ punjab, ਚੰਡੀਗੜ੍ਹ। ਵਿਸ਼ਾ: punjab ਦੇ ਵਿਧਾਇਕਾਂ ਦੀਆਂ ਤਨਖਾਹਾਂ ਭੱਤੇ ਵਧਾਉਣ ਦੇ ਪ੍ਰਸਤਾਵ ਦੇ ਮੱਦੇਨਜ਼ਰ ਵਿਧਾਇਕਾਂ ਲਈ 500 ਰੁਪਏ ਦੀ ਆਰਥਿਕ ਸਹਾਇਤਾ। ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪ ਜੀ ਤੋਂ ਮਾਫੀ ਚਾਹੁੰਦਾ ਹਾਂ ਕਿ ਰੁਝੇਵਿਆਂ ਕਾਰਨ ਮੈਨੂੰ punjab ਦੇ ਵਿਧਾਇਕਾਂ ਤੇ ਆਏ ਆਰਥਿਕ ਸੰਕਟ ਦਾ ਪਤਾ ਨਹੀਂ ਲੱਗ ਸਕਿਆ। ਨਿਸ਼ਚੇ ਹੀ ਵਿਧਾਇਕਾਂ ਤੇ ਸੰਕਟ ਆਇਆ ਹੋਵੇਗਾ, ਤਾਂ ਹੀ punjab ਵਿਧਾਨ 'ਚ ਇਹਨਾਂ ਨੂੰ ਮਿਲਣ ਵਾਲੀ ਰਾਸ਼ੀ 'ਚ ਚੋਖਾ ਵਾਧਾ ਕਰਨ ਬਾਰੇ ਸੋਚਿਆ ਗਿਆ ਹੈ। ਨਹੀਂ ਤਾਂ ਕਦੀ ਸੁਣਿਆ ਕਿ ਚੁਣੇ ਹੋਏ ਨੁਮਾਇੰਦੇ ਜਨਤਾ ਦੇ ਖੂਨ ਪਸੀਨੇ ਦੀ ਕਮਾਈ 'ਚੋਂ ਦਿੱਤੇ ਟੈਕਸ ਦੀ ਦੁਰਵਰਤੋਂ ਕਰਦੇ ਹੋਣ? ਨਾਲੇ punjab ਦੇ ਨੁਮਾਇੰਦੇ ਜਾਂ ਨੇਤਾ ਤਾਂ ਬਿਲਕੁਲ ਹੀ ਨਹੀਂ ਕਰ ਸਕਦੇ। ਪਿਛਲੀ ਸਰਕਾਰ ਵੇਲੇ ਵੀ ਕਦੇ ਇਸ ਤਰ੍ਹਾਂ ਹੋਇਆ ਸੀ ਕਿ ਸੱਤਾਧਾਰੀ ਪਾਰਟੀਆਂ ਨੇ ਪੈਸੇ ਦੀ ਕੋਈ ਦੁਰਵਰਤੋਂ ਕੀਤੀ ਹੋਵੇ? ਤੁਸੀਂ ਤਾਂ ਸੱਤਾ ਵਿੱਚ ਆਏ ਹੀ ਹੱਥ 'ਚ ਗੁਰਬਾਣੀ ਦਾ ਗੁਟਕਾ ਫੜ ਕੇ ਸੀ। ਤੁਸੀਂ, ਤੁਹਾਡੇ ਮੰਤਰੀ ਤੇ ਵਿਧਾਇਕ ਤਾਂ ਲੋਕ ਵਿਰੋਧੀ ਕੰਮ ਬਾਰੇ ਸੋਚ ਵੀ ਨਹੀਂ ਸਕਦੇ। ਇਸ ਲਈ ਆਪ ਜੀ ਨੂੰ ਇਸ ਔਖੀ ਘੜੀ ਵਿੱਚ 500 ਰੁਪਏ ਦਾ ਮਨੀ ਆਰਡਰ ਕੀਤਾ ਹੈ, ਇਸ ਨੂੰ ਪ੍ਰਵਾਨ ਕਰ ਲੈਣਾ। ਸੱਚ ਦੱਸ ਦਿਆਂ ਜੀ, ਇਹ ਸਾਰੇ ਪੈਸੇ ਮੇਰੇ ਨਹੀਂ ਹਨ। ਇਸ 'ਚ ਬੀਟੈਕ ਦੀ ਪੜ੍ਹਾਈ ਕਰ ਰਹੇ ਉਸ ਵਿਦਿਆਰਥੀ ਦਾ ਵੀ ਹਿੱਸਾ ਹੈ ਜਿਹੜਾ ਹਰ ਛੁੱਟੀ ਤੇ ਮਜ਼ਦੂਰੀ ਕਰਦਾ ਹੈ ਤੇ ਇੰਨੀ ਠੰਡ 'ਚ ਵੀ ਉਸ ਦੇ ਪੈਰੀਂ ਸਿਰਫ ਚੱਪਲਾਂ ਹੁੰਦੀਆਂ ਨੇ। ਸਾਡੇ ਲਾਗੇ ਚਾਹ ਦੀ ਰੇਹੜੀ ਲਾਉਂਦੇ ਅਸ਼ੋਕ ਦਾ ਵੀ ਇਸ 'ਚ ਹਿੱਸਾ ਹੈ। ਜਦੋਂ ਉਸਨੇ ਤੁਹਾਡੇ ਲਈ ਪੈਸੇ ਕੱਢੇ ਤਾਂ ਮੈਨੂੰ ਵੱਡਾ ਰਾਜਾ ਉਹ ਅਸ਼ੋਕ ਲੱਗਿਆ। ਗੰਨੇ ਦਾ ਰਸ ਵੇਚਦੀ ਕਿਸੇ ਹੋਰ ਰਾਜ ਤੋਂ ਆਈ ਇੱਕ ਬੀਬੀ ਦਾ ਵੀ ਇਸ 'ਚ ਹਿੱਸਾ ਹੈ। ਇੱਕ ਰਿਕਸ਼ੇ ਵਾਲੇ ਨੇ ਵੀ ਕੁਝ ਪੈਸੇ ਦਿੱਤੇ ਨੇ। ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਇੱਕ ਹੋਰ ਸੱਜਣ ਨੇ ਵੀ ਇਸ 'ਚ ਯੋਗਦਾਨ ਪਾਇਆ ਹੈ। 42,000 ਤੋਂ 15,300 ਤਨਖਾਹ ਲੈਣ ਲੱਗੀ ਇੱਕ ਸਰਕਾਰੀ ਅਧਿਆਪਕਾ ਨੇ ਵੀ ਵਿਧਾਇਕਾਂ ਦੇ ਸੰਕਟ ਸਮੇਂ ਉਹਨਾਂ ਦਾ ਸਾਥ ਦੇਣ ਤੋਂ ਨਾਂਹ ਨਹੀਂ ਕੀਤੀ। ਅਸੀਂ ਹੋਰ ਪੈਸੇ ਇਕੱਠੇ ਕਰਕੇ ਵੀ ਭੇਜਾਂਗੇ। ਖੁਦਕੁਸ਼ੀਆਂ ਕਰ ਚੁੱਕੇ ਕਿਸਾਨਾਂ, ਨਸ਼ਿਆਂ ਦੀ ਭੇਟ ਚੜ੍ਹ ਚੁੱਕੇ ਗੱਭਰੂਆਂ, ਬਿਮਾਰੀਆਂ ਨਾਲ ਜੂਝ ਰਹੇ ਲੋਕਾਂ ਦੇ ਪਰਿਵਾਰਾਂ ਤੋਂ ਇਲਾਵਾ punjab ਦੇ ਹੋਰ ਬਹੁਤ ਸਾਰੇ ਬੇਵਸ ਲੋਕ ਹਨ ਜੋ ਸਾਡਾ ਸਾਥ ਦੇਣਗੇ। ਬਸ ਤੁਸੀਂ ਖਿਆਲ ਰੱਖਣਾ ਕਿ ਵਿਧਾਇਕ ਖੁਸ਼ ਰਹਿਣੇ ਚਾਹੀਦੇ ਹਨ। ਧੰਨਵਾਦ ਸਹਿਤ। ਹੁਣ ਅਸੀਂ ਵਾਰਤਾਲਾਪ ਕਰਦੇ ਹਾਂ ਉਸ ਵਿਅਕਤੀ ਦੇ ਨਾਲ।
ਹੈਲੋ।
ਹੈਲੋ।
ਹਾਂਜੀ, ਸਾਡੇ ਨਾਲ ਪ੍ਰਵਿੰਦਰ ਸਿੰਘ ਕਿਤਨਾ ਜੀ ਜੁੜ ਚੁੱਕੇ ਨੇ। ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੇ ਜਿਹੜੀ punjab ਸਰਕਾਰ ਨੂੰ ਚਿੱਠੀ ਲਿਖੀ ਹੈ, ਉਸ ਦਾ ਕਾਰਨ ਕੀ ਬਣਿਆ। ਹਾਂਜੀ ਪ੍ਰਵਿੰਦਰ ਜੀ।
ਇਹ ਜਿਹੜੀ ਚਿੱਠੀ ਲਿਖੀ ਹੈ ਮੈਂ, ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਲਿਖੀ ਹੈ, ਸਿਰਫ ਉਹਨਾਂ ਦਾ ਇਸ ਗੱਲ ਵੱਲ ਧਿਆਨ ਦਿਵਾਉਣ ਦੇ ਲਈ ਕਿ ਜਿਹੜਾ ਤੁਸੀਂ punjab ਦੇ ਵਿਧਾਇਕਾਂ ਦੇ ਜੋ ਉਹਨਾਂ ਨੂੰ ਭੱਤੇ ਮਿਲਦੇ ਆ, ਉਹਨਾਂ ਦੇ ਵਿੱਚ ਬੇਲੋੜਾ ਵਾਧਾ ਕਰਨ ਜਾ ਰਹੇ ਹੋ, ਉਹਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ punjab ਦੇ ਵਿੱਚ ਪਹਿਲਾਂ ਹੀ ਬਹੁਤ ਸਾਰੀਆਂ ਸਮੱਸਿਆਵਾਂ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਜਿਹੜੇ punjab ਸਰਕਾਰ ਦੇ EMPLOYEES ਨੇ ਉਹਨਾਂ ਦੀਆਂ ਸਮੱਸਿਆਵਾਂ ਨੇ, ਹੋਰ ਬਹੁਤ ਸਾਰੇ ਇਸ਼ੂ ਨੇ ਜਿੱਥੇ ਪੈਸੇ ਦੀ ਬਹੁਤ ਲੋੜ ਹੈ ਔਰ ਜਿਹੜੀਆਂ ਕਰਮਚਾਰੀਆਂ ਦੀਆਂ ਤਨਖਾਹਾਂ ਉਹ ਨਹੀਂ ਦਿੱਤੀਆਂ ਗਈਆਂ।
ਜੀ ਜੀ ਹਾਂ ਜੀ ਜੀ
ਔਰ ਇਹਨਾਂ ਨੇ ਇਹ ਪ੍ਰਸਤਾਵ ਲੈ ਆਂਦਾ ਕਿ punjab ਦੇ ਜਿਹੜੇ ਵਿਧਾਇਕ ਆ ਉਹਨਾਂ ਦੀਆਂ ਤਨਖਾਹਾਂ ਜਾਂ ਭੱਤੇ ਜੋ ਵੀ ਮਿਲਦੇ ਆ ਉਹਦੇ ਵਿੱਚ ਕਾਫੀ ਵਾਧਾ ਕਰਨ ਦੀ ਇਹਨਾਂ ਦੀ ਯੋਜਨਾ ਹੈ।
ਜੀ ਜੀ ਬਿਲਕੁਲ
ਤੇ ਉਸ ਚੀਜ਼ ਦਾ ਵਿਰੋਧ ਕਰਨ ਲਈ ਮੈਂ 500 ਰੁਪਈਆ ਭੇਜਿਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ।
ਜੀ
500 ਰੁਪਈਆ ਇਹ ਇੱਕ ਸੰਕੇਤਕ ਵਿਰੋਧ ਹੈ, ਉਹ ਇੱਕ ਇਸ ਤਰੀਕੇ ਨਾਲ ਕਿ ਉਹਨਾਂ ਨੂੰ ਪਤਾ ਲੱਗੇ ਕਿ ਲੋਕਾਂ ਦੀ ਜਿਹੜੀ ਹੈ ਕੀ ਆਵਾਜ਼ ਹੈ, ਲੋਕਾਂ ਦੀ ਫੀਲਿੰਗ ਕੀ ਹੈ ਸਾਡਾ ਜਿਹੜਾ ਅਸੀਂ ਵਿਧਾਨ ਸਭਾ ਦੇ ਵਿੱਚ ਸਟੈਪ ਲੈ ਰਹੇ ਹਾਂ।
ਜੀ
ਔਰ ਉਹਦੇ ਵਿੱਚ ਮੈਂ ਇਹ ਵੀ ਲਿਖਿਆ ਕਿ ਜਿਹੜਾ ਇਹ 500 ਰੁਪਈਆ ਆ ਇਹ ਮੇਰੇ ਵੱਲੋਂ ਨਹੀਂ ਹੈਗਾ ਇਕੱਲੇ ਵੱਲੋਂ, ਇਹਦੇ ਵਿੱਚ ਇੱਕ ਜਿਹੜਾ ਲੜਕਾ ਆ ਉਹ ਇੱਕ ਮਜ਼ਦੂਰੀ ਕਰਦਾ, ਜਦੋਂ ਵੀ ਉਹਨੂੰ ਛੁੱਟੀ ਮਿਲਦੀ ਹੈ, ਹਾਲਾਂਕਿ ਉਹ ਵਿਦਿਆਰਥੀ ਹੈ, ਬੀਟੈਕ ਕਰ ਰਿਹਾ।
ਜੀ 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 ਬਿਲਕੁਲ
ਇੱਕ ਲੇਡੀ ਹੈ ਜਿਹੜੀ ਉਹ ਗੰਨੇ ਦਾ ਰਸ ਵੇਚਦੀ ਹੈ, ਉਹਦੇ ਕੋਲੋਂ ਵੀ ਪੈਸੇ ਲਏ ਆ ਅਸੀਂ। ਇੱਕ ਸਾਈਕਲ ਨੂੰ ਪੈਂਚਰ ਲਾਉਣ ਵਾਲਾ ਬੰਦਾ ਹੈ, ਉਹਦੇ ਕੋਲੋਂ ਵੀ ਪੈਸੇ ਲਏ ਆ।
ਜੀ। ਮਤਲਬ ਤੁਸੀਂ ਹਰੇਕ ਵਰਗ ਨੂੰ ਕਵਰ ਕੀਤਾ।
ਔਰ ਇੱਕ ਅਧਿਆਪਕਾ ਆ ਜਿਹੜੀ ਕਿ ਪਹਿਲਾਂ ਜਿਹਨੂੰ 42,000 ਤਨਖਾਹ ਮਿਲਦੀ ਸੀ, ਹੁਣ ਉਹਨੂੰ 15,300 ਮਿਲਣ ਲੱਗਾ।
ਜੀ
ਮਤਲਬ ਕਿ ਹਰ ਤਰ੍ਹਾਂ ਦੇ ਜਿਹੜੇ ਆ ਲੋਕ ਹੈ ਉਹਨਾਂ ਨੂੰ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ ਥੋੜ੍ਹੀ ਜਿਹੀ।
ਜੀ
ਤੇ ਮਤਲਬ ਇਹ ਜਿਹੜਾ ਤਰੀਕਾ ਹੈ, ਹੁਣ ਕਈ ਤੇ ਇਸ ਨੂੰ ਮਤਲਬ ਹਾਸੋਹੀਣੀ ਗੱਲ ਦੱਸ ਰਹੇ ਆ ਜਾਂ ਕਿਸੇ ਨੂੰ ਲੱਗੇਗੀ, ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਊਥ ਦੇ ਵਿੱਚ, ਆਪਣੇ ਹੀ ਦੇਸ਼ ਵਿੱਚ ਸਾਊਥ ਦੇ ਵਿੱਚ ਇਸ ਤਰ੍ਹਾਂ ਦੇ ਤਰੀਕੇ ਬਣਾ ਕੇ ਸਰਕਾਰਾਂ ਨੂੰ ਮਜਬੂਰ ਕਰ ਦਿੱਤਾ ਜਾਂਦਾ ਕੋਈ ਫੈਸਲਾ ਲੈਣ ਲਈ ਜਾਂ ਕੋਈ ਫੈਸਲਾ ਵਾਪਸ ਲੈਣ ਲਈ।
ਜੀ ਜੀ
ਇਸ ਕਰਕੇ ਅਸੀਂ ਆਪਣੇ ਲੈਵਲ ਤੇ ਵਿਰੋਧ ਸ਼ੁਰੂ ਕੀਤਾ ਇਸ ਚੀਜ਼
ਜੀ। ਇਸ ਕਰਕੇ ਤੁਸੀਂ ਵਿਅੰਗਮਈ ਚਿੱਠੀ ਲਿਖੀ ਹੈ।
ਜੀ।
ਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
Thank you.
ਸੋ ਇਹ ਸਨ ਉਹ ਸੱਜਣ ਪ੍ਰਵਿੰਦਰ ਸਿੰਘ ਕਿਤਨਾ ਜਿਨ੍ਹਾਂ ਨੇ ਚਿੱਠੀ ਲਿਖੀ। ਜਿੱਥੇ ਹੀ ਇਹ ਚਿੱਠੀ punjab ਦੇ ਹਾਲਾਤਾਂ ਨੂੰ ਬਿਆਨ ਕਰਦੀ ਹੈ, ਉੱਥੇ ਹੀ punjab ਸਰਕਾਰ ਨੂੰ ਵਿਅੰਗਮਈ ਅਪੀਲ ਵੀ ਕਰ ਰਹੀ ਹੈ ਕਿ ਐਮਐਲਏਜ਼ ਦੀਆਂ ਤਨਖਾਹਾਂ ਵਧਾਉਣ ਦੀ ਬਜਾਏ punjab ਦੇ ਹੋਰ ਅਹਿਮ ਮੁੱਦਿਆਂ ਵੱਲ ਵੀ ਧਿਆਨ ਦਿੱਤਾ ਜਾਵੇ। ਫਿਲਹਾਲ ਹੁਣ ਤੱਕ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਜੇ ਤੁਹਾਨੂੰ ਸਾਡਾ ਚੈਨਲ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰੋ।